ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਤਿੰਨ ਵੀਡੀਓ ਸੁਣਾਉਣਾ। ਜਿਹੜਾ ਇੱਕ ਸਾਧਵੀ ਆ ਦੇਵਾ ਠਾਕਰ, ਉਹਨਾਂ ਸਿੱਖਾਂ ਤੇ ਵੱਡਾ ਹਮਲਾ ਕੀਤਾ। ਇੱਕ ਹੋਰ ਬੀਬੀ ਐਮਪੀ ਆ ਤੇ ਉਹਨਾਂ ਵੀ ਕਿਹਾ ਕਿ ਜਿਹੜਾ ਬੰਦਾ ਜੈ ਸ੍ਰੀ ਰਾਮ ਨਹੀਂ ਕਹਿੰਦਾ ਤਾਂ ਪੰਜਾਬ ਛੱਡ ਕੇ, ਹਿੰਦੁਸਤਾਨ ਛੱਡ ਕੇ ਵਗ ਜਾਓ, ਪਾਕਿਸਤਾਨ ਚਲੇ ਜਾਓ। ਤੇ ਤੀਜਾ ਜਿਹੜਾ ਬੰਦਾ ਮੈਂ ਪਹਿਲਾਂ ਦੱਸ ਕੇ ਹਟਿਆਂਗਾ ਕਿ ਜਿਹੜਾ ਆਪਣੇ ਆਪ ਨੂੰ ਵਿਸ਼ਵ ਹਿੰਦੂ ਤਖਤ ਦਾ ਜਿਹੜਾ ਪ੍ਰਧਾਨ ਦੱਸਦਾ ਸੰਡਾਲਿਆ, ਤੇ ਉਹਦੀ ਵੀਡੀਓ ਵੀ ਜਿਹੜੀ ਯੋਗਾ ਕਰਨ ਵਾਲੀ ਲੜਕੀ ਦੇ ਹੱਕ ਵਿੱਚ ਆਈ ਆ, ਤੇ ਉਹਦੀ ਵੀਡੀਓ ਵੀ ਸੁਣਾਉਣਾ ਤੁਹਾਨੂੰ। ਮੈਂ ਕੱਲੀ ਕੱਲੀ ਵੀਡੀਓ ਸੁਣਾਉਣਾ। ਤੇ ਜਿਹੜੀ ਯੋਗਾ ਕਰਨ ਦੇ ਵਿੱਚ ਜਿਹੜੇ ਇੱਕ ਸਾਧਵੀ ਭੜਕੀ ਆ ਦੇਵਾ ਠਾਕਰ, ਤੁਸੀਂ ਉਹ ਦੇਖਿਆ ਹੋਣਾ। ਚਲੋ ਆਪਾਂ ਕਿਸੇ ਦੀ ਨਿੱਜੀ ਜ਼ਿੰਦਗੀ ਬਾਰੇ ਕੋਈ ਨਹੀਂ ਕੁਛ ਕਹਿਣਾ, ਗੱਲ ਆਪਾਂ ਜਿਹੜੀ ਮੁੱਦੇ ਦੀ ਕਰਨੀ ਆ। ਤੇ ਉਹਨਾਂ ਨੇ ਸਿੱਖਾਂ ਨੂੰ ਕੀ ਕੀ ਕਿਹਾ ਤੇ ਉਹ ਮੈਂ ਤੁਹਾਨੂੰ ਸਾਰਾ ਕੁਝ ਸੁਣਾਉਂਗਾ। ਪਹਿਲਾਂ ਮੈਂ ਇੱਕ ਤੁਹਾਨੂੰ ਵੀਡੀਓ ਕਲਿੱਪ ਆ, ਪਹਿਲਾਂ ਮੈਂ ਤੁਹਾਨੂੰ ਦੋ ਵੀਡੀਓ ਕਲਿੱਪ ਸੁਣਾਉਣਾਗਾ। ਪਹਿਲਾਂ ਸੁਣਾਉਣਾ ਉਸ ਬੀਬੀ ਦਾ ਜਿਹੜੀ ਕਹਿੰਦੀ ਆ ਕਿ ਇੱਥੇ ਜਿਹੜਾ ਛੱਡ ਕੇ ਚਲੇ ਜਾਓ।
और जिसे जय श्री राम नहीं कहना है तो वो पाकिस्तान जा सकता है। ये हिंदुस्तान है, हिंदुस्तान है और हिंदुस्तान में रहना है तो ये जय श्री राम कहना ही है।
इनकी महिला सांसद कह रही है भारत में रहना होगा तो जय श्री राम कहना होगा।
ਦੇਖੋ, ਇਹ ਤੁਹਾਨੂੰ ਮੈਂ ਵੀਡੀਓ ਸੁਣਾ ਦਿੱਤੀ ਕਿ ਲੜਕੀ ਕਹਿ ਰਹੀ ਆ ਇਹ ਹਿੰਦੁਸਤਾਨ ਆ, ਜਿਸ ਨੇ ਹਿੰਦੁਸਤਾਨ ਦੇ ਵਿੱਚ ਰਹਿਣਾਗਾ ਤੇ ਉਹਨੂੰ ਜੈ ਸ੍ਰੀ ਰਾਮ ਕਹਿਣਾ ਪਵੇਗਾ। ਤੇ ਇਹ 'ਤੇ ਆਪਾਂ ਗੱਲਬਾਤ ਕਰਦੇ ਹਾਂ। ਤੁਹਾਨੂੰ ਇੱਕ ਜਿਹੜਾ ਉਹ ਹਿੰਦੂ ਤਖਤ ਦਾ ਸੰਡਾਲਿਆ ਜਿਹੜਾ ਹੈਗਾ ਉਹਦਾ ਵੀ ਚਿਹਰਾ ਦਿਖਾ ਦਾਂ ਕਿ ਉਹਨੇ ਵੀ ਜਿਹੜਾ ਸਿੱਖ ਕੌਮ ਲਈ ਯੋਗਾ ਦੀ ਲੜਕੀ ਦੇ ਵਿੱਚ ਆ ਸੀ।
ਅੱਜ ਪਤਾ ਚੱਲਿਆ ਕਿ ਜਿਹੜੀ ਲੜਕੀ ਨੇ ਦਰਬਾਰ ਸਾਹਿਬ ਦੇ ਵਿੱਚ ਇੱਕ ਯੋਗਾ ਦਾ ਆਸਨ ਕੀਤਾ ਸੀਗਾ, ਉਹਦੇ ਉੱਤੇ ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਕਰਤਾ ਗਿਆ ਅੰਮ੍ਰਿਤਸਰ ਦੇ ਵਿੱਚ। ਅਸੀਂ ਅੰਤਰਰਾਸ਼ਟਰੀ ਹਿੰਦੂ ਪਰਿਸ਼ਦ ਦੇ ਵੱਲੋਂ ਲੜਕੀ ਦੇ ਕੇਸ ਦੀ ਪੈਰਵਾਈ ਕਰਾਂਗੇ। ਉਹ ਇਸ ਕਰਕੇ ਕਰਾਂਗੇ ਕਿ ਦੋ ਸੌ ਪਚਾਨਵੇਂ ਏ ਦਾ ਕੇਸ ਬਣਦਾ ਹੀ ਨਹੀਂ ਹੈ। ਉਹਨੇ ਕਿਸੇ ਦੀ ਧਾਰਮਿਕ ਭਾਵਨਾ ਨੂੰ ਠੇਸ ਨਹੀਂ ਪਹੁੰਚਾਈ। ਅਗਰ ਉਹਨੇ ਉੱਥੇ ਕੋਈ ਯੋਗਾ ਦਾ ਆਸਨ ਕੀਤਾ, ਉਹ ਯੋਗਾ ਦਾ ਆਸਨ ਉਹਨੇ ਜਿਵੇਂ ਉਹਦੇ ਬਾਰੇ ਇਹ ਗੱਲ ਕਹੀ ਹੈ ਵੀ ਇਹਨੇ ਦਰਬਾਰ ਸਾਹਿਬ ਵਾਲੇ ਪਾਸੇ ਪੈਰ ਕਰਕੇ ਉਹ ਕੀਤਾ, ਦਰਬਾਰ ਸਾਹਿਬ ਵਾਲੇ ਪਾਸੇ ਪੈਰ ਨਹੀਂ ਸੀਗੇ ਉਹਦੇ, ਜਿਹੜਾ ਸਿਰ ਜ਼ਮੀਨ ਤੇ ਸੀਗਾ, ਆਸਮਾਨ ਦੇ ਉੱਤੇ ਉਹਦੇ ਪੈਰ ਕੀਤੇ ਹੋਏ ਸੀਗੇ। ਉਹਨੇ ਕਿਸੇ ਦੀ ਧਾਰਮਿਕ ਭਾਵਨਾ ਨੂੰ ਠੇਸ ਨਹੀਂ ਪਹੁੰਚਾਈ। ਇੱਕ ਲੜਕੀ ਜਿਹੜੀ ਕਿ ਗੁਜਰਾਤ ਦੀ ਹੈ, ਉਹਦੇ ਉੱਤੇ ਇਸ ਤਰੀਕੇ ਦੀ ਦਹਿਸ਼ਤ ਪਾਣਾ ਐਸਜੀਪੀਸੀ ਦੇ ਵੱਲੋਂ, ਔਰ ਹਿੰਦੂ ਸਮਾਜ ਦੇ ਜਿਹੜੇ ਲੋਕ ਹੈ ਉਹ ਗੁਰਦੁਆਰਿਆਂ ਦੇ ਵਿੱਚ ਨਾ ਆਉਣ, ਇਸ ਕਰਕੇ ਇਹ ਬੜਾ ਵੱਡਾ ਸ਼ੜਯੰਤਰ ਚੱਲਦਾ ਪਿਆ। ਮੈਂ ਦੁਬਾਰਾ ਇਹ ਦੱਸਣਾ ਚਾਹੁੰਦਾ ਕਿ ਅਸੀਂ ਅੰਤਰਰਾਸ਼ਟਰੀ ਹਿੰਦੂ ਪਰਿਸ਼ਦ ਦੇ ਵੱਲੋਂ ਉਸ ਲੜਕੀ ਦੇ ਕੇਸ ਦੀ ਪੈਰਵਾਈ ਕਰਾਂਗੇ ਔਰ ਅਸੀਂ ਸਰਕਾਰ ਨੂੰ ਵੀ ਔਰ ਡੀਜੀਪੀ ਸਾਹਿਬ ਨੂੰ ਵੀ ਅਸੀਂ ਇੱਕ ਆਪਣਾ ਇੱਕ ਡੈਲੀਗੇਸ਼ਨ ਲੈ ਕੇ ਜਾਵਾਂਗੇ, ਜਿਹਦੇ ਵਿੱਚ ਉਹ ਜਿਹੜਾ ਦੋ ਸੌ ਪਚਾਨਵੇਂ ਏ ਦਾ ਕੇਸ ਬਣਾਇਆ ਗਿਆ, ਇਹ ਕੇਸ ਗਲਤ ਹੈ। ਕੋਈ ਭਾਵਨਾ ਨਹੀਂ ਕਿਸੇ ਦੀ ਠੇਸ ਪਹੁੰਚਾਈ, ਕੁਛ ਨਹੀਂ ਕੀਤਾ। ਇੱਕ ਯੋਗਾ ਕਰਨਾ ਕੋਈ ਗੈਰ ਕਾਨੂੰਨੀ, ਕਿਸੇ ਦੀ ਧਾਰਮਾ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਇਸ ਕਰਕੇ ਅਸੀਂ ਇਸ ਕੇਸ ਦੇ ਵਿਰੁੱਧ ਅਸੀਂ ਆਪਣੀ ਲੜਕੀ ਦੀ ਜਿਹੜੀ ਹੈ ਲੜਕੀ, ਉਹਦੇ ਵਾਸਤੇ ਅਸੀਂ ਉਹਦਾ ਪੂਰੀ ਪੈਰਵਾਈ ਕਰਾਂਗੇ।
ਸੁਣ ਲਿਆ ਜੀ, ਇਹ ਹੈ ਹਿੰਦੂ ਸਿੱਖ ਤਖਤ ਦਾ ਜਿਹੜਾ ਐਂਟੀ ਫਰੰਟ ਪ੍ਰਧਾਨ ਬਰੀਸ ਸੰਡਿਆਲਿਆ, ਅੱਧੀ ਕਿਤਾਬ ਤੇ ਇਹਦਾ ਨਾਮ ਆਉਂਦਾ ਗਾ। ਤੁਹਾਨੂੰ ਮੈਂ ਦੋ ਵੀਡੀਓ ਸੁਣਾਤੀਆਂ, ਤੀਜੀ ਅਜੇ ਸੁਣਾਉਣਾ ਗਾ ਮੈਂ। ਤੀਜੀ ਦੇ ਵਿੱਚ ਸਿੱਧੇ ਹਮਲੇ ਕੀਤੇ ਨੇ ਉਹ ਸਾਧਵੀ ਨੇ, ਤੇ ਉਹ ਮੈਂ ਸਾਰੇ ਤੁਹਾਨੂੰ ਮੈਂ ਸੁਣਾਉਂਗਾ। ਹੁਣ ਤੁਸੀਂ ਇਹ ਦੱਸੋ ਕਿ ਜਿਹੜੇ ਲੋਕ ਸਿੱਖਾਂ ਨੂੰ ਰੋਜ਼ ਬਦਨਾਮ ਕਰਨਾ ਚਾਹੁੰਦੇ ਆ ਕਿ ਸਿੱਖ ਖਾਲਿਸਤਾਨੀ ਆ, ਸਿੱਖ ਅੱਤਵਾਦੀ ਆ, ਸਿੱਖ ਵੱਤ ਵੱਖਵਾਦੀ ਆ, ਤੇ ਇਹਨਾਂ ਦੇ ਜਿਹੜੇ ਤੁਸੀਂ ਬਿਆਨ ਸੁਣ ਰਹੇ ਹੋ, ਇਹਨਾਂ ਤੇ ਕਾਨੂੰਨ ਕਿਉਂ ਨਹੀਂ ਲਾਗੂ ਹੁੰਦਾ? ਮੈਂ ਉੱਥੇ ਫਿਰ ਆਉਣਾ ਚਾਹੁੰਦਾ ਗਾ ਕਿ ਇਹਨਾਂ ਜਿਹੜੀ ਉਹ ਬੀਬੀ ਦਾ ਬਿਆਨ ਸੁਣਿਆ, ਕਹਿੰਦੀ ਜੇਕਰ ਹਿੰਦੁਸਤਾਨ ਦੇ ਵਿੱਚ ਰਹਿਣਾ ਤਾਂ ਤੁਹਾਨੂੰ ਜੈ ਸ਼੍ਰੀ ਰਾਮ ਕਹਿਣਾ ਪਵੇਗਾ। ਉਹਨਾਂ ਤੇ ਐਨ ਐਸ ਏ ਕਿਉਂ ਨਹੀਂ ਲੱਗਦੀ? ਮੈਂ ਤਾਂ ਇਹ ਗੱਲ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਸਾਡੇ ਡੀਜੀਪੀ ਨੂੰ ਮੈਂ ਬੇਨਤੀ ਕਰਦਾ ਤੇ ਮੈਂ ਪੁੱਛਣਾ ਚਾਹੁੰਦਾ ਇਸ ਗੱਲ ਤੇ, ਜੇ ਸਾਡੀ ਸਿੱਖ ਜਥੇਬੰਦੀਆਂ ਨਹੀਂ ਬੋਲਦੀਆਂ, ਉਹਨਾਂ ਦੇ ਮੂੰਹ ਦੇ ਵਿੱਚ ਉਹਨਾਂ ਦੇ ਦੰਦ ਜੁੜੇ ਹੋਏ ਨੇ। ਜੇ ਲੋਕਾਂ ਦੇ ਬੜੇ ਬੜੇ ਪ੍ਰਚਾਰਕਾਂ ਨੂੰ ਡਰ ਲੱਗਦਾ ਕਿ ਅਸੀਂ ਬੀਜੇਪੀ ਦੇ ਖਿਲਾਫ ਬੋਲ ਪਾਂਗੇ, ਪਤਾ ਨਹੀਂ ਐਂ ਹੋ ਜੂ, ਪਤਾ ਨਹੀਂ ਬਾਹ ਹੋ ਜੂਗਾ, ਸਾਡੀ ਯਾਰੀ ਟੁੱਟ ਜੂਗੀ, ਸਾਡੇ ਰਿਸ਼ਤੇ ਨਾਤੇ ਟੁੱਟ ਜਾਣਗੇ। ਤੇ ਪਹਿਲਾ ਬਿਆਨ ਉਹਨੇ ਦਿੱਤਾ, ਕੋਈ ਐਕਸ਼ਨ ਨਹੀਂ, ਕੋਈ ਕਾਰਵਾਈ ਨਹੀਂ। ਅਗਲੀ ਐਮਪੀ ਆ, ਇੱਕ ਐਮਪੀ ਆ ਦੋ ਲੱਖ ਵੋਟਾਂ ਨਾਲ ਜਿੱਤਿਆ, ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹਨੂੰ ਸਹੁੰ ਨਹੀਂ ਚੁਕਾਈ ਜਾਂਦੀ, ਤੇ ਇੱਕ ਸਰੇਆਮ ਬਾਹਰ ਅੱਗ ਲਾ ਰਹੀ ਆ। ਤੇ ਦੂਸਰਾ ਬਿਆਨ ਤੁਸੀਂ ਇਹਦਾ ਸੁਣੀ ਲਿੱਤਾ ਗਾ, ਜਿਹੜਾ ਸੰਡਾਲਿਆ ਜਿਹੜਾ ਕਹਿੰਦਾ ਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ, ਕਹਿੰਦਾ ਜੇ ਸਹੁੰ ਨਹੀਂ ਅਸੀਂ ਕਹਿੰਦਾ ਚੱਕਣ ਦੇਣੀ, ਕੁਛ ਮਰਜ਼ੀ ਹੋ ਜੇ, ਕਹਿੰਦਾ ਸਹੀ।
ਉਹਦਾ ਘਿਰਾਓ ਕਰਾਂਗੇ, ਪਾਰਲੀਮੈਂਟ ਦਾ ਘਿਰਾਓ ਕਰਾਂਗੇ। ਇਹਨੇ ਦਿੱਲੀ ਦੇ ਵਿੱਚ ਜਾ ਕੇ ਮੁਜ਼ਾਹਰੇ ਕੀਤੇ ਆ। ਕਹਿੰਦਾ ਵੀ ਦਿੱਲੀ ਤੋਂ ਲੈ ਕੇ ਕਹਿੰਦਾ ਚਾਹੇ ਕਹਿੰਦਾ ਮੈਨੂੰ ਡਿਬਰੂਗੜ੍ਹ ਜੇਲ੍ਹ ਤੱਕ ਕਹਿੰਦਾ ਸਾਨੂੰ ਧਰਨੇ ਲਾਉਣੇ ਪੈ ਜਾਣ, ਕਹਿੰਦਾ ਅਸੀਂ ਧਰਨੇ ਲਾਵਾਂਗੇ। ਕਹਿੰਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾ ਅਸੀਂ ਬਾਹਰ ਨਿਕਲਣ ਦਈਏ ਤੇ ਨਾ ਸਹੁੰ ਚੁਕਾ ਦਈਏ। ਇਹਦਾ ਇੱਕ ਵੱਡਾ ਬਿਆਨ ਆ, ਉਹ ਜ਼ਿਆਦੇ ਕਾਫੀ ਵੱਡੀ ਵੀਡੀਓ ਆ ਤੇ ਤੁਹਾਨੂੰ ਜੇ ਚਾਹੀਦਾ ਹੋਇਆ ਤੁਹਾਨੂੰ ਮੈਂ ਉਹ ਵੀ ਦੇ ਦੂੰਗਾ। ਤੇ ਅਗਲਾ ਬਿਆਨ ਤੁਹਾਨੂੰ ਮੈਂ ਉਸ ਦੇਵਾ ਠਾਕਰ ਆ ਜਿਹੜੀ ਸਾਧਵੀ, ਉਹਦਾ ਸੁਣਾਉਣਾ। ਵੀਡੀਓ ਤਾਂ ਬੇਸ਼ੱਕ ਹੈ ਥੋੜ੍ਹੀ ਲੰਬੀ, ਪਰ ਤੁਹਾਨੂੰ ਮੈਂ ਵਿੱਚੋਂ ਵਿੱਚ ਸੁਣਾਉਣਾ ਗਾ। ਵੀਡੀਓ ਪਈ ਆ, ਜਦੋਂ ਮਰਜ਼ੀ ਚਾਹੇ ਤਾਂ ਉਹ ਲੈ ਸਕ।
भारत एक और भारत के कानून भी एक। ये मेरे ख्याल से सबको पसंद आने वाली बात है, इसमें किंतु परंतु जैसा विषय नहीं। धारा तीन सौ सत्तर जब कश्मीर से हटी तो हिंदुस्तानी जो था,
ਇੱਥੇ ਧਾਰਾ ਤਿੰਨ ਸੌ ਸੱਤਰ ਦੇ ਸੰਬੰਧ ਦੇ ਵਿੱਚ ਬੋਲ ਰਹੀ ਆ ਵੀ ਸਾਡੇ ਮੁੰਡੇ, ਸਾਡੀਆਂ ਮਾਵਾਂ ਕਿਵੇਂ ਲਿਪਟ ਕੇ ਆਉਂਦੇ ਸੀ ਤਿਰੰਗੇ ਦੇ ਵਿੱਚ। ਇਹ ਕਾਫੀ ਵੱਡੀ ਵੀਡੀਓ, ਮੈਂ ਤੁਹਾਨੂੰ ਮੁੱਦੇ ਦੀ ਗੱਲ ਤੇ ਲੈ ਕੇ ਜਾਂਦਾ, ਅੱਗੇ ਦੀ ਵੀਡੀਓ ਸੁਣਾਉਣਾ ਹੋਰ।
सिख है या योग ईसाई है, योग का कौन सा तो धर्म है, कौन सा योग के ऊपर कानून है, कौन सा योग ये लिखा हुआ है कि ये योग व्यक्ति कर सकता है, ये योग व्यक्ति नहीं कर सकता है। आप लोगों को शायद मेरी बात बड़ी डीपली समझ आ रही होगी। देखिए, अगर तो आपको हरमंदिर साहिब में जाकर योग करना उचित नहीं लगा तो आपके वहां के सेवादारों को, जहां पर कीड़ी भी नहीं आ सकती और कीड़ी जितना कण भी वहां पे मिट्टी का धूल का नहीं आ सकता, इतनी सफाई हरमंदिर साहब में रहती है। योग एक मिनट में नहीं हुआ होगा, एक घंटे का कम से कम समय चाहिए जिस लड़की ने योग किया। तो आपके इतने सीसीटीवी कैमरे क्या कर रहे थे? ये बात बाद में ही क्यों पता चली? हजारों सेवादारों ने, सिखों ने उसको रोका क्यों नहीं? और हाँ, ये सारी चीजें तमाम आप एंट्री पे तकरीबन चीजें बैन करिए, क्योंकि इसमें एक अजीब माहौल क्रिएट होता जा रहा है। और इसको राजनीति का रंग मत दीजिए, इसको नफरत का रंग मत दीजिए, इसको एक पंजाब और हरियाणा के दो हिस्से मत करिए। अपन लोगों का बहुत सुंदर भाईचारा है। पहली गलती तो उन लोगों की भी है जिन लोगों को जो लोग पसंद नहीं करते, तो उन लोगों को उन लोगों के पास जाना नहीं चाहिए। जहां सम्मान ना हो, जहां आओ भगत ना हो, जहां मेहमान नवाजी ना हो, जहां आतिथि देवो भवा ना हो, जहां सत्कार ना हो, वहां पे व्यक्ति क्यों जाए? और ये कंटिन्यू कंटिन्यू चीजें बढ़ती जा रही हैं। मेरा कहने।
ਇਹ ਵੀਡੀਓ ਲੰਬੀ ਆ, ਦਸ ਮਿੰਟਾਂ ਦੇ ਕਰੀਬ ਵੀਡੀਓ ਆ ਇਹਦੀ। ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਕਿ ਜਿਹੜੇ ਨੇ ਵੀਡੀਓ ਦੇ ਵਿੱਚ ਬੋਲ ਬੋਲੇ ਨੇ, ਉਹੀ ਤੁਹਾਨੂੰ ਮੈਂ ਇਸ ਜਿਹੜਾ ਹੈਗਾ ਤੁਹਾਨੂੰ ਮੈਂ ਦੱਸਾਂਗਾ ਤੇ ਮੈਂ ਆਪਦੇ ਕੋਲੋਂ ਕੋਈ ਗੱਲ ਨਹੀਂ ਬਣਾਉਂਗਾ ਤੇ ਮੈਂ ਇਸ ਵੀਡੀਓ ਦਾ ਜਵਾਬ ਦੇ ਹਾਂ। ਇਹ ਕਹਿੰਦੀ ਯੋਗਾ ਕਰਨ ਗਈ ਲੜਕੀ, ਦੱਸਿਆ ਨੇ ਕਿ ਉਹਨੂੰ ਘੰਟਾ ਤੁਸੀਂ ਸੁਣ ਲਿਆ ਹੋਣਾਗਾ ਵੀ ਉਹਨੂੰ ਘੰਟਾ ਯੋਗਾ ਕਰਨ ਤੇ ਲੱਗਿਆ ਤੇ ਉਦੋਂ ਕਿਉਂ ਨਹੀਂ ਰੋਕਿਆ। ਫਿਰ ਇਹਨੇ ਉਹ ਗੱਲਾਂ ਤੁਸੀਂ ਸੁਣੀ ਲਈਆਂ। ਫਿਰ ਅੱਗੇ ਇਹਨੇ ਕਿਹਾਗਾ, ਕਹਿੰਦੀ ਸਿੱਖਾਂ ਨੇ ਕਦੇ ਕੋਈ ਜੇ ਕੋਈ ਮਾੜਾ ਜਿਹਾ ਤਿਰੰਗਾ ਲਾ ਕੇ ਮੂੰਹ ਤੇ ਵਗ ਜਾਂਦਾ ਜਾਂ ਕੋਈ ਛੋਟੇ ਕੱਪੜੇ ਪਹਿਨ ਕੇ ਵਗ ਜਾਂਦਾਗਾ ਤੇ ਜਾਂ ਕੋਈ ਯੋਗਾ ਕਰਦਾਗਾ ਤੇ ਉਹਨਾਂ ਤੇ ਵਿਵਾਦ ਕਰਦੇ ਆ, ਸਿੱਖ ਵਿਵਾਦ ਕਰਦੇ ਨੇ। ਕਹਿੰਦੀ ਫਿਰ ਸਿੱਖਾਂ ਨੂੰ ਮਾਫ ਕਰਨਾ, ਸਿੱਖਾਂ ਕੋਲੇ ਕਹਿੰਦੀ ਉਹਨਾਂ ਲੋਕਾਂ ਨੂੰ ਕਹਿੰਦੀ ਸਾਡੀ ਵੱਡੀ ਗਲਤੀ ਆ, ਜਿਹੜੇ ਲੋਕ ਤੁਹਾਨੂੰ ਪਸੰਦ ਨਹੀਂ ਕਰਦੇ ਤੁਸੀਂ ਉੱਥੇ ਕੀ ਲੈਣ ਜਾਂਦੇ ਹੋ। ਇਹ ਹਿੰਦੂਆਂ ਨੂੰ ਕਹਿ ਰਹੀ ਆ, ਹਿੰਦੂਆਂ ਨੂੰ ਭੜਕਾ ਰਹੀ ਆ, ਜਾਂ ਆਪਾਂ ਕਹਿ ਲਈਏ ਕਿ ਇਹ ਕਹਿ ਰਹੀ ਆ ਕਿ ਤੁਸੀਂ ਉੱਥੇ ਕਿਉਂ ਜਾਂਦੇ ਹੋ, ਜੇ ਤੁਹਾਡੇ ਨਾਲ ਕਹਿੰਦੀ ਉੱਥੇ ਨਫ਼ਰਤ ਆ, ਜੇ ਛੋਟੇ ਕੱਪੜੇ ਪਾਉਣੇ ਹੋ ਤਾਂ ਵੀ ਤੁਹਾਨੂੰ ਅੰਦਰ ਵੜਨ ਦਿੱਤਾ ਜਾਂਦਾ, ਜੇ ਕਹਿੰਦੇ ਤੁਸੀਂ ਤਿਰੰਗਾ ਲਾ ਕੇ ਜਾਂਦੇ ਹੋ ਤਾਂ ਵੀ ਨਹੀਂ ਕਹਿੰਦੀ ਤੁਹਾਨੂੰ ਅੰਦਰ ਵੜਨ ਦਿੱਤਾ ਜਾਂਦਾ, ਜੇ ਤੁਸੀਂ ਯੋਗਾ ਕਰਦੇ ਹੋ ਤਾਂ ਵੀ ਤੁਹਾਨੂੰ ਯੋਗਾ ਨਹੀਂ ਕਰਨ ਦਿੱਤਾ ਜਾਂਦਾ। ਫਿਰ ਅੱਗੇ ਇਹ ਲਿਖਦੀ ਆ, ਫਿਰ ਇਹ ਕਹਿੰਦੀ ਆ ਇਸ ਵੀਡੀਓ ਦੇ ਵਿੱਚ, ਕਹਿੰਦੀ ਜੋ ਉੱਥੇ ਨਮਾਜ਼ ਪੜ੍ਹਦੇ ਨੇ ਉਹ ਵੀ ਉਲਟਾ ਸਿੱਧਾ ਹੁੰਦੇ ਨੇ, ਕਹਿੰਦੀ ਨਮਾਜ਼ ਪੜ੍ਹਨ ਵੇਲੇ ਕਹਿੰਦੀ ਉਹਨਾਂ ਨੂੰ ਤਾਂ ਕਦੇ ਰੋਕਿਆ ਨਹੀਂ, ਉਹਨਾਂ ਤੇ ਤਾਂ ਕਦੇ ਵਿਵਾਦ ਨਹੀਂ ਹੋਇਆ ਕਹਿੰਦੀ। ਫਿਰ ਅੱਗੇ ਕਹਿੰਦੀ ਆ, ਕਹਿੰਦੀ ਮੇਰੇ ਕੋਲੇ ਜੇ ਕੋਈ ਬੰਦਾ ਆ ਜੇ ਕਹਿੰਦੀ ਨਮਾਜ਼ ਪੜ੍ਹਨਾ, ਕਹਿੰਦੀ ਮੈਂ ਥੋੜ੍ਹੀ ਰੋਕੂੰਗਾ। ਯੋਗਾ ਕਹਿੰਦੀ ਇੱਕ ਮੰਨ ਲਓ ਭਾਰਤ ਦੇ ਅੰਦਰ ਕਹਿੰਦੀ ਯੋਗਾ ਜਿਹੜਾ ਹੈਗਾ ਗਾ ਉਹ ਕਰਾਇਆ ਜਾਂਦਾ। ਇਹ ਕਹਿੰਦੀ ਯੋਗਾ ਇੱਕ ਅਪਰਾਧਕ ਹੈ ਜਾਂ ਇੱਕ ਧਾਰਮਿਕ ਸ਼੍ਰੇਣੀ ਹੈ ਦੇ ਵਿੱਚ ਆਉਂਦਾ ਹੈ। ਤੇ ਅਸੀਂ ਅੱਗੇ ਮੈਂ ਤੁਹਾਨੂੰ ਦੱਸਦਾ, ਫਿਰ ਮੈਂ ਇਹਦੀ ਪਹਿਲਾਂ ਮੈਂ ਤੁਹਾਨੂੰ ਜਿਹੜੇ ਇਹਦੇ ਕਹੇ ਹੋਏ ਬੋਲ ਨੇ ਉਹ ਸੁਣਾ ਰਿਹਾ ਫਿਰ ਫਿਰ ਮੈਂ ਅੱਗੇ ਚਰਚਾ ਕਰਦਾ। ਇਹ ਕਹਿੰਦੀ ਪੰਜਾਬ ਦੇ ਵਿੱਚ ਸੱਤ ਅੱਠ ਕਰੋੜ ਦੀ ਗਿਣਤੀ ਆ। ਦੇਖੋ, ਇੱਕ ਪਦਵੀ ਤੇ ਬੈਠਾ ਹੋਇਆ ਕੋਈ ਬੰਦਾ ਜਿਹਨੂੰ ਐ ਨਹੀਂ ਪਤਾ ਕਿ ਸਾਡੇ ਪੰਜਾਬ ਦੀ ਆਬਾਦੀ ਕਿੰਨੀ ਆ, ਸਾਡੇ ਦੇਸ਼ ਦੀ ਆਬਾਦੀ ਕਿੰਨੀ ਆ, ਤੇ ਉਹ ਫਿਰ ਉਹ ਲੋਕਾਂ ਤੋਂ ਅਸੀਂ ਕੀ ਉਮੀਦ ਰੱਖ ਸਕਾਂਗੇ। ਉਹ ਲੋਕ ਤਾਂ ਫਿਰ ਜਿਹੜੇ ਸਿੱਖ ਕੌਮ ਦੇ ਖਿਲਾਫ ਜ਼ਹਿਰ ਉਗਲਦੇ ਨੇ, ਇਹਨਾਂ ਲੋਕਾਂ ਨੂੰ ਤਾਂ ਕੋਈ ਸਰੋਕਾਰ ਨਹੀਂ, ਨਾ ਇਹਨਾਂ ਨੂੰ ਧਰਮ ਦਾ ਗਿਆਨ ਆ, ਨਾ ਇਹਨਾਂ ਨੂੰ ਆਪ ਦਾ ਧਰਮ ਦਾ ਗਿਆਨ ਆ। ਇਹਨਾਂ ਨੇ ਤਾਂ ਸਿਰਫ ਇੱਕ ਬੜੇ ਬੜੇ ਕੈਮਰੇ ਲੈਤੇ ਨੇ, ਵੀਡੀਓ ਬਣਾਉਣੀਆਂ ਨੇ, ਬਲੌਗ ਬਣਾਉਣੇ ਨੇ, ਉਧਰ ਪਹਾੜਾਂ 'ਚ ਬਣਾ ਲਏ, ਉਧਰ ਬਣਾ ਲਏ, ਉਧਰ ਬਣਾ ਲਏ। ਚਲੋ ਉਹ ਇਹਨਾਂ ਦੀ ਨਿੱਜੀ ਜ਼ਿੰਦਗੀ ਆ, ਆਪਾਂ ਪਹਿਲਾਂ ਵੀ ਕਹਿ ਕੇ ਹਟੇ, ਉਹਨਾਂ 'ਤੇ ਆਉਣਾ ਨਹੀਂ, ਜੋ ਮਰਜ਼ੀ ਕਰੀ ਜਾਣ। ਜਿਹਨੂੰ ਧਰਮ ਬਾਰੇ ਨਹੀਂ ਗਿਆਨ, ਜਿਹਨੂੰ ਆਪਣੀ ਜਨਸੰਖਿਆ ਬਾਰੇ ਨਹੀਂ ਗਿਆਨ, ਤੇ ਕਹਿੰਦੀ ਯੋਗਾ, ਅਸੀਂ ਕਦੋਂ ਕਹਿੰਦੇ ਵੀ ਵੀ ਯੋਗਾ ਕੋਈ ਅਪਰਾਧ ਆ?
ਅਸੀਂ ਤਾਂ ਇਹ ਮੰਨਦੇ ਹਾਂ ਕਿ ਸਾਡੀ ਜਿਹੜੀ ਆਸਥਾ ਹੈਗੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਆ, ਦਰਬਾਰ ਸਾਹਿਬ ਪ੍ਰਤੀ ਆ, ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਆ। ਉਹ ਸਭ ਧਰਮਾਂ ਦਾ ਸਨਮਾਨ ਕਰਦਾ ਗਾ। ਉੱਥੇ ਜੋ ਵੀ ਆਉਂਦਾ ਗਾ, ਹਰ ਇੱਕ ਇੱਕ ਪੰਗਤ ਦੇ ਵਿੱਚ ਬਹਿ ਕੇ ਉੱਥੇ ਲੰਗਰ ਛਕਿਆ ਜਾਂਦਾ। ਉੱਥੇ ਕਿਸੇ ਦੀ ਜਾਤ ਨਹੀਂ ਪੁੱਛੀ ਜਾਂਦੀ, ਕਿਸੇ ਦਾ ਧਰਮ ਨਹੀਂ ਪੁੱਛਿਆ ਜਾਂਦਾ। ਤੇ ਯੋਗਾ ਜੇ ਤੁਸੀਂ ਕਰਨਾ, ਯੋਗਾ ਜੇ ਤੁਹਾਨੂੰ ਇੰਨਾ ਸ਼ੌਂਕ ਆ ਯੋਗਾ ਕਰਨ ਦਾ, ਤੁਸੀਂ ਆਪਣੇ ਘਰੇ ਕਰੋ ਪਹਿਲੀ ਗੱਲ ਤਾਂ। ਜੇ ਤੂੰ ਕਹਿੰਦੀ ਆ ਵੀ ਮੰਦਰਾਂ ਦੇ ਵਿੱਚ, ਤੁਸੀਂ ਮੰਦਰਾਂ ਵਿੱਚ ਕਰੀ ਜਾਓ, ਸਾਨੂੰ ਕੀ? ਜੇ ਅਸੀਂ ਤੁਹਾਨੂੰ ਮੰਦਰਾਂ ਦੇ ਵਿੱਚ ਟੋਕੀਏ ਯੋਗਾ ਕਰਨ ਤੋਂ, ਫਿਰ ਤਾਂ ਤੁਸੀਂ ਸਿੱਖਾਂ ਦੇ ਖਿਲਾਫ ਜ਼ਹਿਰ ਉਗਲੋ। ਅਸੀਂ ਤਾਂ ਕਹਿੰਦੇ ਆ ਕਰੀ ਜਾਓ ਯੋਗਾ ਭਾਈ, ਮੰਦਰਾਂ 'ਚ ਕਰੋ, ਆਪਦੇ ਹੋਰ ਜਿਹੜੇ ਸਥਾਨ ਨੇ ਤੁਹਾਡੇ ਉਹਨਾਂ 'ਤੇ ਕਰੋ, ਆਪਦੇ ਘਰੇ ਕਰੋ। ਤੇ ਸਿੱਖਾਂ ਦੇ ਦਰਬਾਰ ਸਾਹਿਬ ਦੇ ਵਿੱਚ ਹੀ ਤੁਸੀਂ ਜਾ ਕੇ ਕਿਉਂ ਇਹ ਵਹਿਬਤਾ ਕਰਦੇ ਹੋ? ਤੇ ਅੱਗੇ ਇਹ ਕਹਿੰਦੀ ਆ, ਤੇ ਇਹ ਬੋਲਦੀ ਆ ਅੱਗੇ, ਕਹਿੰਦੀ ਯੋਗਾ ਇੱਕ, ਪਹਿਲਾਂ ਤੁਸੀਂ ਵੀਡੀਓ ਸੁਣ ਵੀ ਲਿੱਤੀ, ਕਹਿੰਦੀ ਇੱਕ ਮਿੰਟ ਦਾ ਕੰਮ ਨਹੀਂ, ਕਹਿੰਦੀ ਘੰਟੇ ਦਾ ਕੰਮ ਆ, ਇੱਕ ਘੰਟਾ ਉਹ ਕੁੜੀ ਨੇ ਯੋਗਾ ਕੀਤਾ। ਹੁਣ ਇਹ ਤਾਂ ਜਾਂ ਇਹ ਸਾਧਵੀ ਜਾਣਦੀ ਆ, ਜਾਂ ਉਹ ਕੁੜੀ ਜਾਣਦੀ ਆ, ਜਾਂ ਸ਼੍ਰੋਮਣੀ ਕਮੇਟੀ ਜਾਣਦੀ ਆ। ਜਾਂ ਤਾਂ ਫਿਰ ਯੋਗੇ ਦੀ ਜਿਹੜੀ ਇੱਕ ਘੰਟੇ ਦੀ ਕਹਿ ਰਹੀ ਆ ਵੀਡੀਓ, ਜਾਂ ਤਾਂ ਉਹ ਕੁੜੀ ਛਪਾ ਰਹੀ ਆ ਜਾਂ ਸ਼੍ਰੋਮਣੀ ਕਮੇਟੀ ਛਪਾ ਰਹੀ ਆ ਇਹ ਫਿਰ ਸਿੱਖਾਂ ਤੋਂ ਵੀ ਇੱਕ ਘੰਟਾ ਉਹਨੇ ਯੋਗਾ ਕੀਤਾ ਗਾ, ਜਾਂ ਫਿਰ ਇਹ ਸਾਧਵੀ ਝੂਠ ਬੋਲ ਰਹੀ ਆ। ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਜਣਾ ਝੂਠ ਬੋਲ ਰਿਹਾ ਹੈਗਾ। ਬਾਕੀ ਅੱਗੇ ਇਹਨੇ ਲਿਖਿਆ ਗਾ, ਕਹਿੰਦੀ ਗਲਤੀ ਉਹਨਾਂ ਲੋਕਾਂ ਦੀ ਆ ਜੋ ਲੋਕ ਤੁਹਾਨੂੰ ਪਸੰਦ ਨਹੀਂ ਕਰਦੇ, ਤੁਹਾਨੂੰ ਦਰਬਾਰ ਜਾਣਾ ਪਸੰਦ ਨਹੀਂ ਕਰਦੇ, ਤੁਹਾਡਾ ਮਾਣ ਸਨਮਾਨ ਨਹੀਂ ਕਰਦੇ, ਤੁਹਾਡਾ ਆਦਰ ਸਤਿਕਾਰ ਨਹੀਂ ਕਰਦੇ, ਤੁਹਾਡੀ ਆਓ ਭਗਤ ਨਹੀਂ ਕਰਦੇ। ਉਹ ਗੁਰੂ ਦਾ ਘਰ ਆ ਬੀਬਾ ਜੀ, ਪ੍ਰਗਿਆ ਠਾਕਰ ਸਾਧਵੀ ਜੀ, ਮੈਂ ਤੁਹਾਨੂੰ ਦੱਸ ਦਾਂਗਾ, ਆਓ ਭਗਤ ਕਰਨ ਨੂੰ ਉਹ ਕੋਈ ਵਿਆਹ ਨਹੀਂ ਰੱਖਿਆ ਉੱਥੇ, ਕਿਸੇ ਦੀ ਭੂਆ ਮਾਸੀ ਦੇ ਮੁੰਡੇ ਕੋਲੇ ਨਹੀਂ ਜਾਣਾ ਉੱਥੇ ਵੀ ਕਿਸੇ ਦੀ ਉੱਥੇ ਜਾ ਕੇ ਤੁਹਾਡੀ ਆਓ ਭਗਤ ਕਰਨ, ਤੁਹਾਨੂੰ ਉੱਥੇ ਮੱਥਾ ਟੇਕਣ ਲੋਕ, ਤੁਹਾਨੂੰ ਉੱਥੇ ਸਲਾਮਾਂ ਕਰਨ। ਉੱਥੇ ਲੱਖਾਂ ਦੁਨੀਆ ਆਉਂਦੀ ਆ, ਕਰੀਬ ਤੀਹ ਲੱਖ ਦੇ ਕਰੀਬ ਇੱਕ ਮਹੀਨੇ ਦੇ ਵਿੱਚ ਦੁਨੀਆ ਆਉਂਦੀ ਆ ਉੱਥੇ, ਵੱਖ-ਵੱਖ ਸਾਰੇ ਧਰਮਾਂ ਦੇ ਲੋਕ, ਨਾ ਕਿ ਇੱਕ ਧਰਮ ਦਾ ਕੋਈ ਫਿਰਕਾ ਲੋਕ। ਦੱਸੋ ਕਿਹਦੀ ਆਓ ਭਗਤ ਕਰਨਾ ਚਾਹੁੰਦੇ ਆ ਤੁਸੀਂ? ਇਹ ਚਾਹੁੰਦੇ ਆ ਕਿ ਤੁਸੀਂ ਜਾਓ ਉੱਥੇ ਜਾ ਕੇ ਤੁਹਾਡੇ ਲੋਕ ਉੱਥੇ ਦਰਬਾਰ ਸਾਹਿਬ ਦੇ ਵਿੱਚ ਪੈਰੀ ਹੱਥ ਲਾਉਣ, ਤੁਸੀਂ ਤਿਰੰਗਾ ਚੜਾਵੋ ਉੱਥੇ, ਇਹ ਕਹਿਣਾ ਚਾਹੁੰਦੇ ਹੋ ਤੁਸੀਂ? ਦੂਜੀ ਗੱਲ ਦੂਜੀ ਗੱਲ ਇਹ ਕਿਹਾ ਕਿ ਕਹਿੰਦੀ ਦੇਸ਼ ਲਈ ਕਹਿੰਦੀ ਇਹ ਬਹੁਤ ਹਾਨੀਕਾਰਕ ਆ।
ਯੋਗਾ ਜੇ ਨਹੀਂ ਕਰਨ ਦਿੱਤਾ, ਜੇ ਸਿੱਖ ਕੌਮ ਨੇ ਉਹਦਾ ਵਿਰੋਧ ਕੀਤਾ, ਇਹ ਕਹਿੰਦੀ ਤਾਂ ਦੇਸ਼ ਲਈ ਹਾਨੀਕਾਰਕ ਆ। ਇਹ ਸਿੱਖਾਂ ਤੇ ਵੱਡਾ ਹਮਲਾ ਨਹੀਂ ਤੇ ਹੋਰ ਦੱਸ ਕੀ ਨਹੀਂ? ਤੇ ਫਿਰ ਤੀਜੀ ਗੱਲ ਇਸ ਬੀਬੀ ਨੇ ਹੋਰ ਕਹੀ ਆ, ਇਹ ਕਹਿੰਦੀ ਆ ਕਿ ਯੋਗਾ ਕਰਨਾ ਇੱਕ ਅਪਰਾਧਕ ਆ ਜਾਂ ਧਾਰਮਿਕ ਮਾਮਲਾ ਗਾ। ਅਸੀਂ ਨਾ ਅਪਰਾਧਕ ਕਹਿੰਦੇ ਨਾ ਧਾਰਮਿਕ ਮਾਮਲਾ। ਬੀਬਾ ਜੀ, ਤੁਹਾਡਾ ਮਾਮਲਾ, ਜਿਹੜਾ ਯੋਗਾ ਕਰਨਾ ਚਾਹੁੰਦਾ, ਚਾਹੇ ਹਿੰਦੂ ਆ, ਸਿੱਖ ਆ, ਜੋ ਵੀ ਕਰੇ, ਆਪਣੇ ਘਰ-ਬਾਰ ਕਰੇ ਜਾਂ ਕਿਤੇ ਹੋਰ ਕਰੇ ਜਿੱਥੇ ਤੁਹਾਨੂੰ ਚੰਗਾ ਲੱਗਦਾ। ਨਾ ਕਿਸੇ ਗੁਰਦੁਆਰੇ 'ਚ ਅਸੀਂ ਹੋਣ ਦੇਣਾ। ਅਸੀਂ ਇਹਦੀ ਵਿਰੋਧਤਾ ਕਰਾਂਗੇ ਹਮੇਸ਼ਾ, ਸਿੱਖ ਕਰਦੇ ਰਹਿਣਗੇ। ਯੋਗੇ ਦੀ ਗੱਲ ਤੋਂ ਆਈ, ਜਿਹੜਾ ਇਹਨੇ ਅੱਗੇ ਹੋਰ ਇੱਕ ਬਿਆਨ ਦਿੱਤਾ, ਵੱਡਾ ਬਿਆਨ ਦਿੱਤਾ। ਇਹ ਕਹਿੰਦੀ ਵੀ ਸਾਏਂ ਦੱਸੇ, ਸਾਨੂੰ ਐਂ ਦੱਸਿਆ ਜਾਵੇ ਵੀ ਜਿਹੜਾ ਇਹ ਭਾਰਤ ਆ, ਹਿੰਦੁਸਤਾਨ ਆ, ਇਹਦੇ ਵਿੱਚ ਕਹਿੰਦੀ ਦੋਹਰੇ ਕਾਨੂੰਨ ਕਿਉਂ ਨੇ, ਦੋ ਕਾਨੂੰਨ ਕਿਉਂ ਨੇ? ਕਹਿੰਦੀ ਅਸੀਂ ਤਾਂ ਬੀਬਾ ਤੁਹਾਤੋਂ ਇਹੀ ਪੁੱਛ ਰਹੇ ਆ, ਤੂੰ ਸਾਨੂੰ ਪੁੱਛਦੇ ਆ, ਅਸੀਂ ਤੁਹਾਤੋਂ ਪੁੱਛ ਰਹੇ ਆ, ਅਸੀਂ ਤੁਹਾਡੀ ਮੋਦੀ ਸਰਕਾਰ ਤੋਂ ਪੁੱਛ ਰਹੇ ਆ ਵੀ ਸਿੱਖਾਂ ਲਈ ਦੋਹਰੇ ਕਾਨੂੰਨ ਕਿਉਂ ਨੇ? ਤੁਹਾਡਾ ਐਮਪੀ ਬਣਦਾ ਜਿਹੜਾ ਬੰਦਾ ਤੇ ਉਹ ਕਹਿ ਰਿਹਾ ਹੈਗਾ ਜੈ ਸ੍ਰੀ ਰਾਮ ਦੇ ਨਾਅਰੇ ਬੋਲੋ, ਨਹੀਂ ਇੱਥੇ ਦੇਸ਼ ਛੱਡ ਕੇ ਚਲੇ ਜਾਓ। ਮਾਲੋਗਾਂ ਦੇ ਵਿੱਚ ਬੰਬ ਧਮਾਕੇ ਕਰਦੀ ਆ ਪ੍ਰਗਿਆ ਠਾਕਰ ਸਾਧਵੀ, ਬੰਬ ਧਮਾਕੇ ਕਰਦੀ ਆ, ਲੋਕ ਮਾਰਦੀ ਆ ਉੱਥੇ, ਤੇ ਉਹ ਐਮਪੀ ਬਣਦੀ ਆ, ਦੂਜੇ ਦਿਨ ਬਾਹਰ ਆ। ਤੇ ਜੇ ਫੂਲਨ ਦੇਵੀ ਬੰਦੇ ਮਾਰ ਕੇ ਐਮਪੀ ਬਣ ਸਕਦੀ ਆ, ਜਾਂ ਤੁਹਾਡੇ ਹੋਰ ਕ੍ਰਿਮੀਨਲ ਕਿੰਨੇ ਲੋਕ ਨੇ, ਛਿਆਲੀ ਪਰਸੈਂਟ ਲੋਕ ਨੇ ਬਲਾਤਕਾਰੀ ਵਿੱਚ ਬੈਠੇ ਨੇ ਇਸ ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਅਪਰਾਧਕ ਮਾਮਲੇ ਵਾਲੇ ਲੋਕ ਬੈਠੇ ਨੇ, ਉਹਨਾਂ ਨੂੰ ਆਜ਼ਾਦੀ ਆ, ਉਹਨਾਂ ਨੂੰ ਖੁੱਲ੍ਹਾ। ਇੱਥੇ ਚੁਰਾਸੀ ਦੇ ਜਿਨ੍ਹਾਂ ਨੇ ਦੰਗੇ ਕਰਵਾਏ ਸੀ, ਸਿੱਖਾਂ ਦੀ ਨਸਲਕੁਸ਼ੀ ਕੀਤੀ ਸੀ, ਸਿੱਖਾਂ ਦਾ ਜੈਨੋਸਾਈਡ ਕੀਤਾ ਸੀ, ਉਹ ਬੰਦੇ ਅੱਜ ਬਾਹਰ ਨੇ। ਚਾਲੀ ਸਾਲ ਤੋਂ ਸਿੱਖ ਕੂਕ ਰਹੇ ਨੇ, ਸਿੱਖਾਂ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਅੱਜ ਤਾਂ ਆਪ ਪਿੱਟੀ ਜਾਂਦੇ ਆ, ਸਿੱਖ ਤਾਂ ਆਪ ਪਿੱਟਦਾ ਗਾ ਕਿ ਦੋਹਰਾ ਕਾਨੂੰਨ ਕਿਉਂ ਇਸ ਦੇਸ਼ ਦੇ ਅੰਦਰ? ਤੁਹਾਨੂੰ ਅੱਜ ਇੱਕ ਯੋਗਾ ਕਰਨ ਤੇ ਜੇ ਸਿੱਖਾਂ ਨੇ ਕਹਿ ਦਿੱਤਾ ਕਿ ਭਾਈ ਇਹ ਯੋਗਾ ਕਰਨਾ ਦਰਬਾਰ ਸਾਹਿਬ ਦੇ ਅੰਦਰ ਕੋਈ ਵੀ ਨਹੀਂ ਕਰ ਸਕਦਾ, ਨਾ ਸਿੱਖ ਕਰ ਸਕਦਾ, ਨਾ ਹਿੰਦੂ, ਨਾ ਮੁਸਲਮਾਨ, ਨਾ ਕੋਈ ਹੋਰ। ਯੋਗਾ ਤੁਸੀਂ ਜਿੱਥੇ ਮਰਜ਼ੀ ਕਰੋ, ਸਾਨੂੰ ਕੋਈ ਪ੍ਰੋਬਲਮ ਨਹੀਂ ਯੋਗੇ ਦੇ ਨਾਲ। ਜੇਕਰ ਤੁਹਾਨੂੰ ਇੱਕ ਯੋਗਾ ਕਰਨ ਦੇ ਤੇ ਉੱਤੇ ਤੁਹਾਡੇ ਤੇ ਪਰਚਾ ਦਰਜ ਹੋ ਗਿਆ ਉਸ ਲੜਕੀ ਤੇ, ਤੁਹਾਨੂੰ ਸਾਰਿਆਂ ਨੂੰ ਦੰਦਲਾਂ ਪੈ ਗਈਆਂ, ਤੁਸੀਂ ਸਾਰੇ ਜਾਣੇ ਉੱਠ ਖਲੋਤੇ। ਉਹ ਕਹਿੰਦਾ ਸੰਡਾਲੇ 'ਚ ਅਸੀਂ ਕਾਰਵਾਈ ਕਰਾਂਗੇ, ਅਸੀਂ ਲੜਕੀ ਨਾਲ ਖੜਾਂਗੇ।
ਤੇ ਇੱਥੋਂ ਫਰਕ ਪਤਾ ਲੱਗਦਾ ਕਿ ਹਿੰਦੂ ਇੱਕ ਆ ਸਾਰਾ ਜਿਹੜਾ ਥੱਲੇ ਤਬਕਾ ਨਹੀਂ ਕਹਿੰਦਾ ਮੈਂ, ਥੱਲੇ ਸਾਡੇ ਭਾਈ ਨੇ, ਅਸੀਂ ਆਪਸ ਵਿੱਚ ਭਾਈਵਾਲ ਮਿਲ ਕੇ ਰਹਿੰਦੇ ਆ। ਪਰ ਜਿਹੜੇ ਘੜੰਮ ਚੌਧਰੀ ਨੇ, ਜਿਨ੍ਹਾਂ ਨੂੰ ਸਿਕਿਉਰਟੀਆਂ ਮਿਲੀਆਂ ਹੋਈਆਂ ਨੇ, ਜਿਨ੍ਹਾਂ ਨੂੰ ਦੇਵਾ ਠਾਕਰ ਵਰਗੀਆਂ ਨੂੰ, ਜਾਂ ਉਹ ਸੰਡਾਲਿਆ ਹੋਵੇ, ਚਾਹੇ ਕੋਈ ਸ਼ਿਵ ਸੈਨਾ ਦਾ ਹੋਵੇ ਜਾਂ ਕੋਈ ਹੋਰ ਹੋਵੇ, ਜਿਨ੍ਹਾਂ ਨੂੰ ਸਿਕਿਉਰਟੀਆਂ ਮਿਲੀਆਂ ਨੇ, ਉਹ ਪਵਾੜਾ ਪਾਉਣਾ ਚਾਹੁੰਦੇ ਨੇ ਸਿੱਖ ਕੌਮ ਦੇ ਤੇ ਹਿੰਦੂਆਂ ਦੇ ਵਿੱਚ ਤੇ ਮੁਸਲਮਾਨਾਂ ਦੇ ਵਿੱਚ ਨਫ਼ਰਤਾਂ ਫੈਲਾਉਣਾ ਚਾਹੁੰਦੇ ਨੇ। ਜੇ ਤੁਹਾਨੂੰ ਯੋਗਾ ਕਰਨ ਤੇ ਇੰਨਾ ਦੁੱਖ ਲੱਗਿਆ ਕਿ ਇਸ ਦੇਸ਼ ਦੇ ਵਿੱਚ ਦੋ ਕਾਨੂੰਨ ਆ, ਤੇ ਸਾਡੇ ਨਾਲ ਤਾਂ ਫਿਰ ਬੀਤੇ ਉੱਥੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਹਜ਼ਾਰਾਂ ਸਾਡਾ ਨੌਜਵਾਨ ਬੱਚੇ, ਬਜ਼ੁਰਗ, ਬੀਬੀਆਂ ਸ਼ਹੀਦ ਕਰ ਦਿੱਤੇ, ਅਕਾਲ ਤਖਤ ਦਰਬਾਰ ਸਾਹਿਬ ਸਾਡਾ ਢਹਿ ਢੇਰੀ ਕਰ ਦਿੱਤਾ, ਸ਼ਰਾਬਾਂ ਪੀ ਪੀ ਫੌਜਾਂ ਨੇ ਉੱਥੇ ਭੰਗੜੇ ਪਾਏ ਨੇ, ਸ਼ਰਾਬਾਂ ਪੀ ਪੀ ਉੱਥੇ ਜਿਹੜੇ ਅੰਦਰ ਵੜ ਕੇ ਲਾਸ਼ਾਂ ਚੁੱਕੀਆਂ ਗਈਆਂ ਨੇ। ਬੀਬਾ ਫਿਰ ਤੂੰ ਇਹ ਦੱਸ, ਤੁਹਾਡੇ ਕੋਈ ਹਿੰਦੂ ਦੇ ਜ਼ਬਾਨ ਕਿਉਂ ਨਹੀਂ ਖੁੱਲੀ? ਤੁਸੀਂ ਤਾਂ ਆਪ ਖੁਦ ਜਾ ਕੇ ਤੁਸੀਂ ਹਿੰਦੂਆਂ ਨੂੰ ਲੱਡੂ ਵੰਡੇ ਨੇ। ਇਹ ਗੱਲਾਂ ਬੀਬਾ ਬਹੁਤ ਨੇ ਸਾਡੇ ਕੋਲ ਵੀ ਕਹਿਣ ਨੂੰ, ਸਾਨੂੰ ਵੀ ਬੋਲਣਾ ਆਉਂਦਾ ਗਾ, ਸਾਨੂੰ ਵੀ ਜਿਹੜਾ ਗਾ ਇਹ ਸਭ ਕੁਝ ਆਉਂਦਾ ਗਾ, ਪਰ ਅਸੀਂ ਕਦੇ ਵੀ ਕਿਸੇ ਨੂੰ ਇਹ ਨਹੀਂ ਚਾਹੁੰਦੇ ਕਿ ਕਿਸੇ ਦੇ ਅੰਦਰ ਭੜਕਾਹਟ ਪੈਦਾ ਪੈਦਾ ਹੋਵੇ ਸਾਡੀਆਂ ਕਹੀਆਂ ਗੱਲਾਂ ਨਾਲ। ਅਸੀਂ ਤਾਂ ਕਹਿੰਦੇ ਹਾਂ ਕਿ ਸਾਰੇ ਧਰਮਾਂ ਦਾ ਸਾਂਝਾ ਉਪਦੇਸ਼ ਆ, ਚੌ ਵਰਨਾਂ ਦਾ ਗੁਰੂ ਦਾ, ਸਿੱਖ ਕਦੇ ਨਫ਼ਰਤ ਨਹੀਂ ਕਰਦਾ। ਪਰ ਤੁਸੀਂ ਜਿਹੜੇ ਦਸ ਵੀਹ ਜਾਣੇ ਹੈਗੇ ਹੋ, ਦਸ ਪੰਦਰਾਂ ਜਾਣੇ ਹੈਗੇ ਹੋ, ਵੱਖ-ਵੱਖ ਉਹਦੇ ਸਿਕਿਉਰਟੀਆਂ ਲੈ ਕੇ ਬੈਠੇ ਹੋ, ਤੁਸੀਂ ਵੱਡੇ ਵੱਡੇ ਕੈਮਰੇ ਲੈ ਕੇ ਉਹਨਾਂ ਦੇ ਮੂਹਰੇ ਬੋਲਦੇ ਹੋ, ਗਨਮੈਨ ਲੈ ਕੇ। ਤੇ ਬੀਬਾ ਇਹ ਗੱਲਾਂ ਚੰਗੀਆਂ ਨਹੀਂ। ਇਹ ਸਾਡੀ ਸਰਕਾਰ, ਨਾ ਤਾਂ ਸੂਬਾ ਸਰਕਾਰ ਨੇ ਕਦੇ ਤੁਹਾਡੇ ਤੇ ਐਕਸ਼ਨ ਲੈਤਾ ਤੇ ਸੈਂਟਰ ਦਾ ਤੁਹਾਡੀ ਉਹਨੇ ਲੈਣਾ ਕੀ ਆ। ਤੇ ਸਾਡੇ ਤਾਂ ਜਿਹੜੇ ਸਿੱਖ ਨੇ ਜਿਹੜੇ ਐਮਪੀ ਬਣ ਗਏ, ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਤੇ ਉਹਨਾਂ ਨੂੰ ਕਹਿੰਦੇ ਜੇ ਬਾਹਰ ਕੱਢ ਲਿਆਂਦਾ, ਜੇ ਸਹੁੰ ਚੁਕਾਈ ਗਈ, ਤੇ ਆਹ ਸੰਡਾਲਿਆ ਜਿਹੜਾ ਗਾ ਇਹ ਕਹਿੰਦਾ ਮੈਂ ਦਿੱਲੀ ਤੋਂ ਲੈ ਕੇ ਕਹਿੰਦਾ ਮੈਨੂੰ ਡਿਬਰੂਗੜ੍ਹ ਜੇਲ੍ਹ ਤੱਕ ਕਹਿੰਦਾ ਧਰਨੇ ਲਾਉਣੇ ਪੈ ਜਾਣ, ਅਸੀਂ ਕਹਿੰਦਾ ਧਰਨੇ ਲਾਵਾਂਗੇ, ਪਾਰਲੀਮੈਂਟ ਵੀ ਘੇਰਾਂਗੇ। ਤੇ ਕਹਿੰਦਾ ਸਰਬਜੀਤ ਸਿੰਘ ਜੇ ਐਮਪੀ ਬਣ ਗਿਆ, ਕਹਿੰਦਾ ਉਹਨੂੰ ਰਾਹੁਲ ਗਾਂਧੀ ਤੋਂ ਮਾਫੀ ਮੰਗਣੀ ਚਾਹੀਦੀ ਹੈ ਤੇ ਸੋਨੀਆ ਗਾਂਧੀ ਤੋਂ, ਤੇ ਕਹਿੰਦਾ ਇੰਦਰਾ ਗਾਂਧੀ ਜੀ ਆ ਕੇ ਸਮਾਧ ਤੋਂ। ਉਹ ਇੰਦਰਾ ਗਾਂਧੀ ਜਿਹਨੇ ਪੰਜਾਬ ਦਾ ਬੇੜਾ ਗਰਕ ਕੀਤਾ, ਜਿਹਨੇ ਸਿੱਖਾਂ ਕਤਲੇਆਮ ਕਰਵਾਇਆ, ਤੇ ਤੁਸੀਂ ਸਾਨੂੰ ਹਜੇ ਚਿੜਾਉਂਦੇ ਹੋ, ਸਾਡੇ ਅਜੇ ਜ਼ਖਮਾਂ ਤੇ ਹੋਰ ਲੂਣ ਭੁ- ਭੁੱਕਦੇ ਹੋ।
ਤੇ ਮੈਂ ਤੁਹਾਨੂੰ ਇਹ ਗੱਲਾਂ ਜਿਹੜੀਆਂ ਨੇ ਮੈਂ ਬਾਰ-ਬਾਰ ਇਹ ਦੁਹਰਾਉਣਾ ਚਾਹੁੰਦਾ ਕਿ ਤੁਸੀਂ ਜੇਕਰ ਤੁਹਾਡਾ ਜੇਕਰ ਸਿੱਖ ਸਾਡਾ ਜਿੱਤ ਜਾਵੇ ਤਾਂ ਤੁਸੀਂ ਫੇਰ ਵੀ ਨਹੀਂ ਸਾਨੂੰ ਟਿਕਣ ਦਿੰਦੇ। ਫੇਰ ਵੀ ਤੁਸੀਂ ਤੁਹਾਡੇ ਸੰਵਿਧਾਨ ਦੇ ਰਾਹੀਂ, ਲੋਕਤੰਤਰ ਦੇ ਰਾਹੀਂ, ਵੋਟਾਂ ਦੇ ਰਾਹੀਂ ਜਿਹੜਾ ਬੰਦਾ ਜਿੱਤ ਕੇ ਜਿੱਤਦਾ ਗਾ, ਤੁਸੀਂ ਉਸ ਨੂੰ ਸਹੁੰ ਤੱਕ ਨਹੀਂ ਚੁਕਾਉਣ ਦਿੰਦੇ। ਤੁਸੀਂ ਕਿਵੇਂ ਜਿਹੜਾ ਸਿੱਧਾ ਧਮਕੀਆਂ ਤੇ ਉਤਰ ਆਏ ਹੋ, ਡਰਾਵੇ ਦੇ ਰਹੇ ਹੋ ਸਿੱਖ ਕੌਮ ਨੂੰ। ਜੇਕਰ ਸਿੱਖ ਕੌਮ ਦਾ ਜਿਹੜਾ ਕੋਈ ਵੀ ਲੀਡਰ ਕਿਸੇ ਨੇ ਵੀ ਤੁਹਾਨੂੰ ਸਿੱਖਾਂ ਸਿੱਖ ਕਦੇ ਵੀ ਕੋਈ ਨਫ਼ਰਤ ਭਰਿਆ ਜਿਹੜਾ ਬੀਜ ਨਹੀਂ ਬੀਜਦਾ। ਇਹ ਵੀਡੀਓ ਕਿਵੇਂ ਲੱਗੀ ਤੁਹਾਨੂੰ? ਜਿਹੜੀ ਸਾਰੀ ਵੀਡੀਓ ਮੈਂ ਮਾਫ ਕਰਨਾ ਸੁਣਾ ਨਹੀਂ ਸਕਿਆ, ਕਿਉਂਕਿ ਦਸ ਮਿੰਟਾਂ ਦੇ ਕਰੀਬ ਉਹ ਵੀਡੀਓ ਆ, ਫਿਰ ਦਸ ਵੀਹ ਮਿੰਟਾਂ ਉਹਨੂੰ ਲੱਗਦੇ, ਵੀਹ ਪੱਚੀ ਮਿੰਟਾਂ ਦੀ ਵੀਡੀਓ ਬਣ ਜਾਂਦੀ ਆ, ਫਿਰ ਇੰਨਾ ਟਾਈਮ ਨਹੀਂ ਹੁੰਦਾ ਕਿਸੇ ਕੋਲੇ। ਤੇ ਤੁਹਾਨੂੰ ਜੇ ਕਿਸੇ ਨੂੰ ਵੀਡੀਓ ਚਾਹੀਦੀ ਆ ਤੇ ਮੈਂ ਤੁਹਾਨੂੰ ਉਹਦਾ ਲਿੰਕ ਭੇਜ ਦੂੰਗਾ, ਤੁਸੀਂ ਵੀਡੀਓ ਸੁਣ ਲਿਓ ਧਿਆਨ ਦੇ ਨਾਲ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਕਮੈਂਟ ਕਰਨਾ, ਕਮੈਂਟ ਲਿਖਣਾ ਨਾ ਭੁੱਲਿਓ। ਤੇ ਆਪਣੀ ਸਿੱਖ ਕੌਮ ਦੀ ਹਸਤੀ ਦਾ ਸਵਾਲ ਆ, ਸਿੱਖ ਕੌਮ ਨੂੰ ਜਿਹੜਾ ਚਾਰੋਂ ਪਾਸਿਓਂ ਜਿਹੜਾ ਇਹ ਕੌਮ ਜਿਹੜੀ ਲੱਗੀ ਹੋਈ ਆ ਤੇ ਸਾਡੇ ਨਾਲ ਜਿਹੜਾ ਨਿਆਂ ਹੋ ਰਿਹਾ ਸਿੱਖਾਂ ਦੇ ਨਾਲ, ਉਹਨੂੰ ਤਾਂ ਕੋਈ ਪੁੱਛਦਾ ਨਹੀਂ। ਇੱਕ ਯੋਗਾ ਕਰਨ ਦੇ ਮਾਮਲੇ ਦੇ ਵਿੱਚ ਸਾਰਾ ਜਿਹੜਾ ਸੰਸਾਰ ਆ ਉਹ ਕੰਬ ਉੱਠਿਆ। ਪਹਿਲਾਂ ਇੱਕ ਕੰਗਣਾ ਰਣੌਤ ਦੇ ਥੱਪੜ ਵੱਜਣ ਨਾਲ ਸਾਰਾ ਹਿੰਦੁਸਤਾਨ ਕੰਬ ਉੱਠਿਆ। ਇੱਥੇ ਸਿੱਖਾਂ ਨੂੰ ਮਾਰਿਆ ਜਾਵੇ, ਕੁੱਟਿਆ ਜਾਵੇ, ਲਤਾੜਿਆ ਜਾਵੇ, ਕੋਈ ਨਹੀਂ ਪੁੱਛਦਾ, ਕੋਈ ਮਾਮਲਾ ਦਰਜ ਨਹੀਂ। ਸਿੱਖਾਂ ਤੇ ਝੱਟ ਮਾਮਲੇ ਦਰਜ ਹੋ ਜਾਂਦੇ ਨੇ। ਧੰਨਵਾਦ ਤੁਹਾਡਾ ਜਿਹੜਾ ਤੁਸੀਂ ਵੀਡੀਓ ਦੇਖਦੇ ਹੋ, ਸੁਣਦੇ ਹੋ, ਪਿਆਰ ਦਿੰਦੇ ਹੋ, ਆਪਣੇ ਕਮੈਂਟ ਕਰਦੇ ਹੋ ਟਾਈਮ ਕੱਢ ਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।